ਠੀਕ ਹੈ ਸਾਹਿਬ ਜੀ, ਚਰਚਾ ਚੱਲ ਰਹੀ ਹੈ ਵੀ ਲੰਗਰ ਹਾਲ ਨੂੰ ਰਾਤ ਜਾਂ ਕੋਈ ਹੋਰ ਹੋਵੇ।
ਉਹ ਕੋਈ ਨਹੀਂ, ਆਪਾਂ ਪੜਤਾਲ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਪੜਤਾਲ ਉਹਦੇ ਬਾਰੇ ਤੇ
ਕੀ ਧਮਕੀ ਕੀ ਆਈ ਇਹ ਦੱਸ ਦਿਓ।
ਪੜਤਾਲ ਕਰ ਰਹੇ ਹਾਂ ਉਹਦੇ ਬਾਰੇ। ਮੈਂ ਜਿਹੜੀ ਬੇਨਤੀ ਕੀਤੀ ਆ
ਕੀ ਆਈ ਕੀ ਇਹ
ਉਹ ਕੋਈ ਨਹੀਂ, ਹਾਲੇ ਕਈ ਵਾਰੀ ਗੱਲਾਂ ਨਜ਼ਰ ਨਹੀਂ ਆਉਂਦੀਆਂ। ਉਹ ਅਸੀਂ ਕਮਿਸ਼ਨਰ ਪੁਲਿਸ ਨੂੰ ਤੇ ਇੱਥੇ ਐਸਐਚਓ ਸਾਹਿਬ ਵੀ ਆਏ ਨੇ, ਉਹਨਾਂ ਨੂੰ ਲਿਖ ਕੇ ਸਾਰੀ ਆਪਣੀ ਨਾਲ ਹੀ ਗੱਲ। ਉਹ ਬੇਨਤੀ ਇਹ ਆ, ਸਤਿਗੁਰੂ ਜੀ ਦਾ ਆਦੇਸ਼ ਵੀ ਆ ਵੀ ਜਿਹੜੇ ਸਿੱਖ ਨੇ ਪਵਿੱਤਰ ਗੁਰਬਾਣੀ ਦਾ ਉਚਾਰਨ ਕਰਨਾ ਤੇ ਸਾਵਧਾਨ ਹੋ ਕੇ ਕਰਨਾ। ਦੂਸਰੀ ਕਾਰਜ, ਸਿਰ ਢੱਕਿਆ ਹੋਵੇ ਤੇ ਪੈਰਾਂ ਦੇ ਵਿੱਚ ਜੋੜਾ ਨਾ ਹੋਵੇ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਤਾਂ ਅਕਸਰ ਕਹਿੰਦਾ ਹੁੰਦਾ ਇਹਨਾਂ ਨੂੰ ਸੁਮੱਤ ਬਖਸ਼ਿਸ਼ ਕਰਨ। ਗੁਰਬਾਣੀ ਘੱਟ ਬੋਲਣੀ ਚਾਹੀਦੀ ਜੇ ਪੂਰੀ ਕੰਠ ਨਹੀਂ ਗੀ, ਤੇ ਜੇ ਅਧੂਰੀ ਆ ਤਾਂ ਫਿਰ ਉਹਦਾ ਹੁੰਦਾ ਵੀ ਜੇ ਆਪਾਂ ਕਰ ਵੀ ਗਏ ਤਾਂ ਫਿਰ ਤੁਰੰਤ ਆਪਾਂ ਖਿਮਾ ਗੁਰੂ ਜਾਚਨਾ ਕਰੀਏ, ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ ਵੀ ਇਹ ਮੇਰੇ ਕੋਲ ਇਹ ਆ ਅਵਗਿਆ ਹੋ ਗਈ ਆ ਤੇ ਗੁਰੂ ਸਾਹਿਬ ਉਹਦੀ ਮੈਨੂੰ ਮਾਫੀ ਭੁੱਲ ਵੀ ਦੇਣ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਸਾਰਿਆਂ ਨੂੰ ਸਤਿਗੁਰੂ ਦੀ ਸੁਮੱਤ ਬਖਸ਼ਿਸ਼ ਕਰਨ।
ਹਾਂਜੀ, 550 ਸਾਲਾਂ ਦੇ ਉੱਤੇ ਬੰਦੀ ਸਿੰਘਾਂ ਦੀ ਸ਼੍ਰੋਮਣੀ ਕਮੇਟੀ ਆਪਣੇ ਐਲਾਨ ਕਿਉਂ ਭੁੱਲ ਜਾਂਦੀ ਹੈ?
ਸ਼ਤਾਬਦੀਆਂ ਬਾਰੇ
ਦੇਖੋ, ਅਸੀਂ ਕੋਈ ਐਲਾਨ ਨਹੀਂ ਭੁੱਲੇ, ਕਈ ਵਾਰੀ ਲੇਟ ਹੋ ਜਾਈਦਾ। ਦੇਖੋ ਮੇਰੀ ਬੇਨਤੀ ਸੁਣੋ, ਪਰ ਅਸੀਂ ਭੁੱਲੇ ਨਹੀਂ ਬਿਲਕੁਲ, ਕਿਉਂਕਿ ਵੱਡੀ ਸੰਸਥਾ ਆ ਤੇ ਵੱਡੀ ਸੰਸਥਾ ਦੀਆਂ ਉਹਦੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ, ਤੇ ਗੁਰੂ ਸਾਹਿਬ ਕਿਰਪਾ ਕਰਨ, ਤੂੰ ਅੰਮ੍ਰਿਤਪਾਲ ਵਰਗੇ ਯਾਦ ਵੀ ਦਵਾ ਦਿੰਦੇ ਆ, ਤੇ ਕੋਈ ਨਹੀਂ ਕਰਾਂਗੇ ਉਹ ਵੀ ਸਾਰਾ ਕਾਰਜ।
ਹਾਂਜੀ, 350 ਵਾਲਾ ਆਇਆ ਸੁਨੇਹਾ ਜਾਂ ਕੋਈ ਪੇਸ਼ਕਸ਼ ਆਈ ਕੋਈ?
ਅਸੀਂ ਅੱਜ ਸਾਰਿਆਂ ਨੇ ਇੱਥੇ ਬੈਠ ਕੇ ਫੈਸਲਾ ਕੀਤਾ ਵੀ ਸਾਰੀਆਂ ਸਰਕਾਰਾਂ ਨੂੰ ਅਸੀਂ ਟੱਚ ਕਰਾਂਗੇ, ਤੇ ਪੰਜਾਬ ਸਰਕਾਰ ਨੂੰ ਮੈਂ ਸਮਝਦਾ ਭਈ ਜੇ ਸੱਚਮੁੱਚ ਹੀ ਇਹ ਇਸ ਗੱਲ ਤੇ ਚਾਹੁੰਦੇ ਆ ਵੀ ਗੁਰਾਂ ਨੂੰ, ਸਤਿਗੁਰਾਂ ਨੂੰ ਸਮਰਪਿਤ ਹੋਣਾ ਆ, ਤੇ ਇੱਕ ਦਿਨ ਦਾ ਸੈਸ਼ਨ ਇਹ ਵੀ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਕਰਨ। ਦੂਸਰੀ ਇੱਕ ਮੈਂ ਤੁਹਾਡੇ ਵੀ ਸਾਰੇ ਧਿਆਨ ਵਿੱਚ ਲਿਆ ਦਿਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਮੌਰ ਜਥੇਬੰਦੀ ਆ। ਸਰਕਾਰਾਂ ਨੇ ਈਵੈਂਟ ਜਿਹੜੇ ਆ ਉਹ ਮਨਾਉਣੇ ਹੁੰਦੇ ਆ, ਮਨਾ ਤਾਂ ਅਸੀਂ ਰਹੇ, ਸਾਰੇ ਸ਼ਮੂਲੀਅਤ ਕਰਨ ਆ ਕੇ। ਅਸੀਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ, ਰਾਸ਼ਟਰਪਤੀ ਸਾਹਿਬ ਨੂੰ, ਚੀਫ ਜਸਟਿਸ ਆਫ ਇੰਡੀਆ ਨੂੰ, ਸਪੀਕਰ ਸਾਹਿਬ ਨੂੰ, ਉਹਨਾਂ ਸਾਰਿਆਂ ਨੂੰ ਜਾ ਕੇ ਬੇਨਤੀ ਕਰਾਂਗੇ। ਇਹਨਾਂ ਨੂੰ ਵੀ ਬੇਨਤੀ ਕਰਾਂਗੇ, ਇਹ ਵੀ ਆਉਣ, ਉਹਦੇ ਜਾ ਕੇ ਸ਼ਮੂਲੀਅਤ ਕਰਨ। ਕੋਈ ਗੁੱਸਾ ਗਿਲਾ ਨਹੀਂ, ਸਤਿਗੁਰੂ ਜੀ ਦੀ ਸ਼ਤਾਬਦੀ ਮਨਾਉਣੀ ਆਪਾਂ।
ਪੰਜਾਬ ਸਰਕਾਰ।
ਅਸੀਂ ਤਾਂ ਜਾ ਕੇ ਬੇਨਤੀ ਕਰਨੀ ਵੀ ਇਕੱਠੇ ਹੋ ਕੇ ਸ਼੍ਰੋਮਣੀ ਕਮੇਟੀ ਮਨਾ ਰਹੀ ਆ, ਉਹਦੇ ਵਿੱਚ ਆ ਕੇ ਸਾਰੇ ਸ਼ਾਮਲ ਹੋਵੋ। ਤੇ ਇਹਨਾਂ ਨੇ ਜੇ ਬੱਕਰੀ, ਮੈਂ ਕਿਉਂਕਿ ਹਾਲੇ ਤੱਕ ਮੇਰਾ ਉਦਾਂ ਸੰਧਵਾਂ ਸਾਹਿਬ ਨਾਲ ਇੱਕ ਦਿਨ ਮੇਰੀ ਗੱਲ ਆ ਜਿਹੜਾ ਬੇਅਦਬੀ ਦਾ ਐਕਟ ਬਣਨਾ ਸੀ, ਇਹਦੇ ਤੇ ਮੁੱਦੇ ਤੇ ਹੋਈ ਸੀ ਗੱਲ, ਪਰ ਉਹਨਾਂ ਨੂੰ ਵੀ ਕਹਾਂਗੇ ਵੀ ਕੋਈ ਵੱਖਰਾ ਨਾ ਕਰੀਏ ਪੰਜਾਬ ਦੇ ਵਿੱਚ ਤੇ ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋ ਰਿਹਾ, ਉਹਦੇ ਵਿੱਚ ਆ ਕੇ ਆਪਣੀ ਸ਼ਮੂਲੀਅਤ ਕਰੋ।
ਹਾਂਜੀ,
ਦੇਖੋ, ਵਿਦੇਸ਼ਾਂ ਦੇ ਸਾਰੇ ਸਿੱਖ ਜਿਹੜੇ ਐਮਪੀ ਬਣੇ, ਖਾਸ ਕਰਕੇ ਐਮਐਲਏ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਸਾਰਿਆਂ ਨੂੰ ਲਿਖਤੀ ਰੂਪ ਵਿੱਚ ਵੀ ਕਰਾਂਗੇ। ਸਾਡਾ ਐਡਵਾਈਜ਼ਰੀ ਬੋਰਡ ਵਿਦੇਸ਼ਾਂ ਦਾ ਅੱਗੇ ਬਣਿਆ ਆ, ਉਹ ਸਾਰੇ ਉਹਨਾਂ ਨੂੰ ਚਿੱਠੀ ਪੱਤਰ ਵੀ ਆਪਾਂ ਲਿਖ ਕੇ ਦੇਵਾਂਗੇ ਵੀ ਤਾਂ ਕਿ ਉਹਨਾਂ ਨਾਲ ਸੰਪਰਕ ਕਰਕੇ ਉਹ ਇੱਥੇ ਆ ਕੇ ਆਉਣ। ਦੂਜੀ ਗੱਲ, ਮੈਂ ਕੱਲ੍ਹ ਕਰਨਾਟਕਾ 'ਚ ਸੀਗਾ, ਸੱਚ ਕਰਕੇ ਜਾਣਿਓ, ਉੱਥੇ ਜਿਹੜੇ ਬਾਅਦ ਦੇ ਵਿੱਚ ਮੀਟਿੰਗ ਹੋਈ ਤੇ ਉਹਨਾਂ ਨੇ ਇੰਨਾ ਸਾਡੇ ਨਾਲ ਥੋੜ੍ਹੀ ਜਿਹੀ ਮੰਨ ਲਓ ਗੁੱਸਾ ਦਿਖਾ ਲਿਆ ਵੀ ਜੇ ਨਗਰ ਕੀਰਤਨ ਉੱਥੇ ਚੱਲਣਾ, ਸਾਡੀਆਂ ਸਟੇਟਾਂ 'ਚ ਕਿਉਂ ਨਹੀਂ? ਸੋ ਮੇਰਾ ਕਹਿਣ ਤੋਂ ਬਾਅਦ ਬਾਹਰਲਾ ਸਿੱਖ ਪੰਜਾਬੋਂ ਬਾਹਰ ਤੇ ਪੰਜਾਬ ਦੇ ਵਿੱਚ ਸਭ ਤਿਆਰ ਆ। ਇਹ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੀ ਏਡੀ ਵੱਡੀ ਆ, ਇਹ ਤਾਂ ਕੋਟਨ ਕੋਟ ਵੀ ਅਸੀਂ ਜਨਮ ਲੈ ਲਈਏ ਤਾਂ ਵੀ ਇਹਦਾ ਲੇਖਾ ਦਿੱਤਾ ਨਹੀਂ ਜਾ ਸਕਦਾ, ਪਰ ਬੜਾ ਵੱਡਾ ਚਾਅ ਆ ਲੋਕਾਂ ਨੂੰ।
ਪ੍ਰਧਾਨ ਜੀ, ਪਾਕਿਸਤਾਨ
ਸਾਰਿਆਂ ਨੂੰ ਅਸੀਂ ਤਾਂ ਸੱਦਾ ਸਾਰਿਆਂ ਨੂੰ ਅਸੀਂ ਤਾਂ ਦੇਵਾਂਗੇ, ਜੇ ਕੋਈ ਆਉਂਦੀ ਆ ਤਾਂ ਸਾਰਿਆਂ ਨੂੰ ਜੀ ਆਇਆਂ ਵੀ ਕਰਾਂਗੇ ਤੇ ਉਹਨਾਂ ਦਾ welcome ਵੀ ਕਰਾਂਗੇ, ਧੰਨਵਾਦ ਵੀ ਕਰਾਂਗੇ।
ਪ੍ਰਧਾਨ ਜੀ, ਤਖਤ ਦਾ ਜਿਹੜਾ ਵਿਵਾਦ ਚੱਲ
ਚੰਗੀ ਗੱਲ ਆ, ਤਖਤ ਸਾਹਿਬਾਨ ਦਾ ਕੋਈ ਪਹਿਲਾਂ ਪਹਿਲਾਂ ਮੇਰੀ ਬੇਨਤੀ ਸੁਣੋ, ਤਖਤ ਸਾਹਿਬਾਨ ਦਾ ਕਦੇ ਟਕਰਾਅ ਨਹੀਂ। ਤਖਤ ਪਵਿੱਤਰ ਆ, ਦਸਮ ਪਾਤਸ਼ਾਹ ਦਾ ਤਖਤ ਆ ਤੇ ਇਹ ਛੇਵੀਂ ਪਾਤਸ਼ਾਹ ਦਾ ਤਖਤ ਆ, ਪਰ ਤਖਤਾਂ ਦੀ ਇੱਕ ਮਰਿਆਦਾ ਆ। ਸਿਰਮੌਰ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਆ ਸਿੱਖ ਪੰਥ ਦੀ, ਸਾਡਾ ਜਿਹਨੂੰ ਕੇਂਦਰੀ ਧੁਰਾ ਕਹਿ ਲੈਂਦੇ ਆ, ਇਹਦਾ ਕਿਉਂਕਿ ਕਈ ਵਾਰੀ ਜੁਰਿਸਡਿਕਸ਼ਨ ਆਪਾਂ ਕਹਿੰਦੇ ਵੀ ਘੇਰਾਬੰਦੀ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਪਰ ਚੰਗੀ ਗੱਲ ਆ ਅੱਜ ਉਹਨੇ ਕਰ ਲਿਆ। ਅਸੀਂ ਤਾਂ ਕਿਉਂਕਿ ਇਹਦੇ ਤੇ ਵਿਸ਼ੇਸ਼ 5 ਤਰੀਕ ਨੂੰ ਦਵਾ ਆਪਣੇ ਰੱਖਿਆ, ਵਿਸ਼ੇਸ਼ ਇਜਲਾਸ ਵੀ ਰੱਖਿਆ, ਪਰ ਚਲੋ ਸਿੰਘ ਸਾਹਿਬਾਂ ਨੇ ਆਪ ਹੀ ਬੈਠ ਕੇ ਉਹ ਹੱਲ ਕਰ ਲਿਆ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ।
ਇਜਲਾਸ ਹੋਏਗਾ ਜੀ?
ਬੇਨਤੀ ਦੇਖੋ, ਇਜਲਾਸ ਤਾਂ ਹੋਊਗਾ। ਇਜਲਾਸ ਕਿਸ ਕਾਰਜ ਲਈ ਆ? ਇਜਲਾਸ ਇਸ ਕਾਰਜ ਲਈ ਆ ਕਿਉਂਕਿ ਕੁਝ ਮੈਂ ਹੁਣ ਹਾਲੇ ਕਮੈਂਟ ਨਹੀਂ ਕਰਾਂ, ਉਦੋਂ ਹੀ ਕਰੂੰਗਾ। ਸਿਧਾਂਤਕ ਗੱਲਾਂ ਜਿਹੜੀਆਂ ਕੁਝ ਉਹਦੇ ਤੇ ਅਸੀਂ ਉਦੋਂ ਜ਼ਰੂਰ ਗੱਲ ਕਰਾਂਗੇ।
ਪ੍ਰਧਾਨ ਜੀ, ਕੋਈ ਧਮਕੀ ਵੀ ਆਈ ਹੈ ਕਿ ਅੱਜ ਕੋਈ ਚਰਚਾ ਚੱਲ ਰਹੀ ਹੈ ਕਿ ਲੰਗਰ ਹਾਲ ਨੂੰ ਉਡਾਉਣ ਦੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ
ਉਹ ਕੋਈ ਨਹੀਂ, ਆਪਾਂ ਪੜਤਾਲ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ,
ਇਹ ਪ੍ਰਧਾਨ ਜੀ, ਕੀ ਹੈ? ਥੋੜਾ ਪਤਾ ਦੱਸ ਦਿਓ।
ਪੜਤਾਲ ਉਹਦੇ ਬਾਰੇ ਤੇ
ਕੀ ਧਮਕੀ ਕੀ ਆਈ ਹੈ ਜੀ, ਉਹ ਦੱਸ ਦਿਓ।
ਪੜਤਾਲ ਕਰ ਰਹੇ ਉਹਦੇ ਬਾਰੇ ਮੈਂ ਜਿਹੜੀ ਬੇਨਤੀ ਕੀਤੀ ਆ
ਜੀ, ਧਮਕੀ ਆਈ ਕੀ ਹੈ ਜੀ, ਉਹ
ਕੀ ਮੇਲ ਕੀ ਆਈ ਹੈ?
ਸੇ ਉਹ ਕੋਈ ਨਹੀਂ, ਹਾਲੇ ਕਈ ਵਾਰੀ ਗੱਲਾਂ ਨਜ਼ਰ ਨਹੀਂ ਆਉਂਦੀਆਂ।
ਦੱਸ ਦਿਓ।
ਉਹ ਅਸੀਂ ਕਮਿਸ਼ਨਰ ਪੁਲਿਸ ਨੂੰ ਤੇ ਇੱਥੇ ਐਸਐਚਓ ਸਾਹਿਬ ਵੀ ਆਏ ਸੀ, ਉਹਨਾਂ ਨੂੰ ਲਿਖ ਕੇ ਸਾਰੀ ਆਪਣੀ ਨਾਲ ਹੀ ਪਹਿਲਾਂ।